ਬਹੁਤ ਵੱਡੀ ਖਬਰ, DIG ਭੁੱਲਰ ਦੇ ਦਲਾਲ ਨੇ ਖੋਲ੍ਹਿਆ ਮੂੰਹ ਤੇ ਲਿਆ ਵੱਡੇ ਵੱਡੇ ਮੰਤਰੀਆਂ ਦਾ ਨਾਮ। ਆਓ ਤੁਹਾਨੂੰ ਦਿੰਦੇ ਹਾਂ ਅੱਜ ਇਸ ਵੀਡੀਓ ਦੇ ਵਿੱਚ ਤਾਜ਼ਾ ਜਾਣਕਾਰੀ।
DIG ਹਰਚਰਨ ਸਿੰਘ ਭੁੱਲਰ ਦੀਆਂ ਮੁਸ਼ਕਲਾਂ ਦੇ ਵਿੱਚ ਕਟੌਤੀ ਹੋਣ ਦੀ ਥਾਂ ਦੇ ਉੱਤੇ ਹੋਰ ਵਾਧਾ ਹੋਣ ਦੀ ਆਸ ਹੈ। ਖਬਰਾਂ ਦੀ ਸਿਆਹੀ ਸੁੱਕਣ ਦੀ ਥਾਂ ਦੇ ਉੱਤੇ ਹੋਰ ਗਿੱਲੀ ਹੋਣ ਦੀ ਸੰਭਾਵਨਾ। ਲੱਗਦਾ ਇਹ ਜੀ ਕਿ ਸ਼ਿਕੰਜਾ ਜਿਹੜਾ ਕੱਸਿਆ ਗਿਆ ਉਹ ਤਾਂ ਕੱਸਿਆ ਗਿਆ, ਹਾਲੇ ਹੋਰ ਕੱਸੇ ਜਾਣ ਦੀ ਆਸ ਹੈ, ਕਿਉਂਕਿ DIG ਭੁੱਲਰ ਦਾ ਕਨੈਕਸ਼ਨ ਦੁਬਈ ਨਾਲ ਵੀ ਜੁੜਿਆ। DIG ਭੁੱਲਰ ਦੇ ਵੱਲੋਂ CBI ਦੇ ਅਧਿਕਾਰੀਆਂ ਦੇ ਮੁਤਾਬਕ ਬੁੜੈਲ ਜੇਲ੍ਹ ਦੇ ਵਿੱਚ ਦੂਜੀ ਬੈਰਕ ਦੇ ਵਿੱਚ ਬੰਦ ਆਪਦੇ ਵਿਚੋਲੀਏ, ਆਪਣੇ ਦਲਾਲ ਕਿਰਸ਼ਾਨੂ ਨੂੰ ਵੀ ਮਿਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ CBI ਨੇ ਪਹਿਲਾਂ ਹੀ ਜੇਲ੍ਹ ਦੇ ਅਧਿਕਾਰੀਆਂ ਨੂੰ ਇਹ ਗੱਲ ਕਹੀ ਸੀ ਕਿ ਦੋਵਾਂ ਨੂੰ ਮਿਲਣ ਨਹੀਂ ਦੇਣਾ, ਇਸ ਕਰਕੇ ਮੇਲ ਸੰਭਵ ਹੋਇਆ ਨਹੀਂ। ਪਰ ਉਹ ਕਿਹੜੇ ਦੋ DSP ਆ ਜਿਨ੍ਹਾਂ ਨੇ ਕਿਰਸ਼ਾਨੂ ਨੂੰ ਬੁੜੈਲ ਜੇਲ੍ਹ ਦੇ ਵਿੱਚ ਮਿਲਣ ਦੀ ਕੋਸ਼ਿਸ਼ ਕੀਤੀ? ਉਹਨਾਂ ਦੋਵਾਂ ਦੇ ਵਿੱਚੋਂ ਇੱਕ ਨੇ ਮਿਲਣ ਦੇ ਵਿੱਚ ਸਫਲਤਾ ਹਾਸਲ ਕਰ ਲਈ, ਇੱਕ ਨੂੰ ਮੌਕਾ ਨਹੀਂ ਮਿਲਿਆ ਮਿਲਣ ਦਾ, ਯਾਨੀ ਕਿ ਜੇਲ੍ਹ ਦੇ ਪ੍ਰਸ਼ਾਸਨ ਦੇ ਵੱਲੋਂ ਉਹਨੂੰ ਮਿਲਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਜਿਹੜਾ DSP ਮਿਲ ਕੇ ਆਇਆ ਕਿਰਸ਼ਾਨੂ ਨੂੰ, ਦਲਾਲ ਨੂੰ, ਤੇ ਜਿਹਨੇ ਮਿਲਣ ਦੀ ਕੋਸ਼ਿਸ਼ ਕੀਤੀ, ਇਹਨਾਂ ਦੋਨਾਂ DSP ਦੇ ਕੋਲੋਂ ਵੀ ਕਹਿੰਦੇ CBI ਕਿਸੇ ਵੀ ਵੇਲੇ ਪੁੱਛ ਪੜਤਾਲ ਕਰ ਸਕਦੀ ਆ। ਇਹਨਾਂ ਦੋਹਾਂ ਦੀ CCTV ਕੈਮਰੇ ਦੀ ਫੁਟੇਜ, ਇਹਨਾਂ ਦੋਵਾਂ ਦਾ ਬੈਕਗ੍ਰਾਉਂਡ, ਇਹਨਾਂ ਦਾ ਰਿਕਾਰਡ ਹੁਣ ਕਹਿੰਦੇ ਪੜਤਾਲਿਆ ਜਾ ਰਿਹਾ CBI ਦੇ ਵੱਲੋਂ। DIG ਭੁੱਲਰ ਕਿਹੜੇ ਕਾਰਨ ਕਰਕੇ ਬੁੜੈਲ ਜੇਲ੍ਹ ਦੇ ਵਿੱਚ ਆਪਣੇ ਦਲਾਲ ਨੂੰ ਮਿਲਣਾ ਚਾਹੁੰਦਾ ਸੀ, ਕਹਿੰਦੇ ਵੀ ਇਸ ਮਾਮਲੇ ਦੀ ਵੀ ਹੁਣ ਪੜਤਾਲ ਕੀਤੀ ਜਾਣੀ ਆ। DIG ਭੁੱਲਰ ਨੂੰ ਅੱਜ ਆਪਾਂ ਜਾਣਦੇ ਜੀ ਕਿ ਅਦਾਲਤ ਦੇ ਵਿੱਚ ਫੇਰ ਪੇਸ਼ ਕਰ ਦਿੱਤਾ ਜਾਣਾ। ਆਉਂਦੇ ਦਿਨਾਂ ਦੇ ਵਿੱਚ ਕਈ ਹੋਰ ਖੁਲਾਸੇ ਹੋਣ ਦੀ ਆਸ ਤਾਂ ਹੈ ਹੀ, ਪਰ ਕਿਰਸ਼ਾਨੂ ਜਿਹੜਾ ਕਿ 9 ਦਿਨ ਦੇ ਇਸ ਵੇਲੇ CBI remand ਦੇ ਉੱਤੇ ਆ, ਉਹਦੇ ਕੋਲੋਂ ਕੱਲੀ ਕੱਲੀ ਗੱਲ ਪੁੱਛੀ ਵੀ ਜਾ ਰਹੀ ਹੈ ਤੇ ਇਹ ਵੀ ਪੁੱਛਿਆ ਜਾ ਰਿਹਾ ਕਿ ਜਿਹੜੀ ਆ ਡਾਇਰੀ ਆ, ਜਿਹੜੀ ਨਾਭੇ ਵਾਲੇ ਘਰ ਦੇ ਵਿੱਚੋਂ ਮਿਲੀ ਆ, ਇਹਦੇ ਵਿੱਚ ਜਿਹੜੇ ਜਿਹੜੇ ਅਧਿਕਾਰੀਆਂ, ਜਿਹੜੇ ਜਿਹੜੇ ਨੇਤਾਵਾਂ ਦੇ ਨਾਂ ਦਰਜ ਆ, ਜਿਹੜੀ ਉਹਨਾਂ ਦੇ ਮੂਹਰੇ ਰਕਮ ਲਿਖੀ ਹੋਈ ਆ, ਜਿਹੜੇ ਉਹਦੇ ਮੂਹਰੇ ਬੈਂਕ ਖਾਤੇ ਦਿੱਤੇ ਹੋਏ ਆ, ਕਿੰਨੇ ਕਿੰਨੇ ਪੈਸੇ ਪਾਏ ਗਏ, ਕਿੰਨੇ ਕਿੰਨੇ ਪਾਉਣੇ ਸਨ ਤੇ ਕਿਹੜੇ ਕਿਹੜੇ ਕਾਰਨ ਕਰਕੇ ਪਾਉਣੇ ਸਨ, ਕੀ ਕੀ ਕੰਮ ਕਰਵਾਏ ਗਏ ਹਨ, ਇਹਦੇ ਬਾਰੇ ਵੀ ਮੁਕੰਮਲ ਜਾਣਕਾਰੀ ਦਿਓ। ਯਾਨੀ ਕਿ ਆਉਂਦੇ ਦਿਨਾਂ ਦੇ ਵਿੱਚ ਕਿਰਸ਼ਾਨੂ ਦੇ ਰਾਹੀਂ ਪੰਜਾਬ ਦੇ ਕਈ ਨੇਤਾ, ਪੰਜਾਬ ਦੇ ਕਈ ਸੀਨੀਅਰ ਅਧਿਕਾਰੀ, ਕਈ ਅਫਸਰ ਕੁੜਕੀ ਦੇ ਵਿੱਚ ਫਸ ਸਕਦੇ ਆ ਤੇ ਜਿਨ੍ਹਾਂ ਨੂੰ ਇਸ ਗੱਲ ਦੀ ਆਸ ਆ ਕਿ ਸਾਡਾ ਨਾਂ ਸਾਹਮਣੇ ਆ ਸਕਦਾ, ਉਹ ਇਸ ਵੇਲੇ ਠਠੰਬਰੇ ਪਏ ਆ। ਉਹਨਾਂ ਨੂੰ ਤਈਏ ਦਾ ਤਾਪ ਇਸ ਵੇਲੇ ਚੜਿਆ ਹੋਇਆ। ਉਹ ਇਹ ਸੋਚਦੇ ਵੀ ਕਿਤੇ ਇਹ ਨਾ ਹੋਵੇ ਸਾਡਾ ਨਾਂ ਲਿਆ ਜਾਵੇ ਤੇ ਸਾਡਾ ਇਸ ਵੇਲੇ ਜਲੂਸ ਨਿਕਲ ਜੇ। ਪਰ ਮੇਰੀ ਨਿੱਜੀ ਤੌਰ ਦੇ ਉੱਤੇ ਬੇਨਤੀ ਆ ਅਧਿਕਾਰੀਆਂ ਨੂੰ ਕਿ ਇਹਨਾਂ ਦਾ ਜਲੂਸ ਨਿਕਲਣਾ ਚਾਹੀਦਾ। ਇਹਨਾਂ ਨੇ ਪੰਜਾਬ ਖਾਧਾ, ਇਹਨਾਂ ਨੇ ਪੰਜਾਬੀਆਂ ਦਾ ਭਰੋਸਾ ਖਾਧਾ, ਇਹਨਾਂ ਨੇ ਇਸ ਕੁਰਸੀ ਨੂੰ, ਇਸ ਰੁਤਬੇ ਨੂੰ, ਇਸ ਵਰਦੀ ਨੂੰ, ਇਸ ਪੋਸਟ ਨੂੰ ਲੱਤ ਮਾਰੀ ਆ, ਇਮਾਨਦਾਰੀ ਨੂੰ ਲੱਤ ਮਾਰੀ ਆ। ਗੱਲ ਇਹ ਹੈ ਜੀ ਕਿ ਜਿਹੜੇ ਲੋਕਾਂ ਨੇ ਪੰਜਾਬ ਦਾ ਖਾ ਕੇ ਪੰਜਾਬ ਨਾਲ ਗੱਦਾਰੀ ਕੀਤੀ ਆ, ਉਹ ਭਾਵੇਂ ਕਿਸੇ ਵੀ ਰੂਪ ਦੇ ਵਿੱਚ ਆ, ਕੋਈ ਵੀ ਆ, ਉਹਨੂੰ ਬਖਸ਼ਣਾ ਨਹੀਂ ਚਾਹੀਦਾ। ਇਸ ਮਾਮਲੇ ਦੀ ਪੜਤਾਲ ਬਹੁਤ ਵੱਡੇ ਪੱਧਰ ਤੇ ਹੋਣੀ ਚਾਹੀਦੀ ਆ। ਹੁਣ ਅਗਲਾ ਸਵਾਲ ਇਹ ਆ ਕਿ DIG ਭੁੱਲਰ ਦਾ ਦੁਬਈ ਕਨੈਕਸ਼ਨ ਕੀ ਆ? CBI ਨੂੰ ਸੂਤਰਾਂ ਦੇ ਰਾਹੀਂ ਇਹ ਜਾਣਕਾਰੀ ਮਿਲੀ ਆ ਕਿ ਦੁਬਈ ਦੇ ਵਿੱਚ 3 ਹੋਟਲ ਆ।
ਉਹਨਾਂ 3 ਹੋਟਲਾਂ ਦੇ ਵਿੱਚ ਭੁੱਲਰ ਦੀ ਹਿੱਸੇਦਾਰੀ ਆ। ਰਿਸ਼ਤੇਦਾਰ ਉਹਦਾ ਮੈਨੇਜ ਕਰਦਾ ਕੰਮ ਤੇ ਹਿੱਸਾ ਪੱਤੀ ਹੈ ਜਿਹੜੀ ਭੁੱਲਰ ਨੂੰ ਮਿਲ ਜਾਂਦੀ ਆ। ਸੀਬੀਆਈ ਨੂੰ ਇਸ ਗੱਲ ਦੀ ਆਸ ਆ ਕਿ ਵਿਦੇਸ਼ਾਂ ਦੇ ਵਿੱਚ ਕਈ ਥਾਵਾਂ ਦੇ ਉੱਤੇ ਭੁੱਲਰ ਹੋਰਾਂ ਦੇ ਆਪਣੇ ਦੋਸਤਾਂ ਰਾਹੀਂ, ਮਿੱਤਰਾਂ ਦੇ ਰਾਹੀਂ, ਰਿਸ਼ਤੇਦਾਰਾਂ ਦੇ ਰਾਹੀਂ, ਸਕੇ ਸੰਬੰਧਕਾਂ ਦੇ ਰਾਹੀਂ ਪੈਸੇ ਇਨਵੈਸਟ ਕੀਤੇ ਆ। ਕਿਸੇ ਥਾਂ ਦੇ ਉੱਤੇ ਅਪਾਰਟਮੈਂਟ ਲਏ ਆ, ਕਿਸੇ ਥਾਂ ਦੇ ਉੱਤੇ ਲੈਂਡ ਖਰੀਦੀ ਆ, ਯਾਨੀ ਕਿ ਜ਼ਮੀਨ ਖਰੀਦੀ ਆ। ਤੇ ਪੰਜਾਬ ਦੇ ਵਿੱਚ ਵੀ ਪਤਾ ਲੱਗਾ ਜਾਂ ਪੰਜਾਬੋਂ ਬਾਹਰ ਕਈ ਥਾਵਾਂ ਤੇ ਕੁਝ ਜ਼ਮੀਨ DIG ਭੁੱਲਰ ਦੇ ਨਾਂ ਤੇ ਆ, ਕੁਝ ਕੁ ਟੱਬਰ ਦੇ ਜੀਆਂ ਦੇ ਨਾਂ ਦੇ ਉੱਤੇ ਆ, ਕੁਝ ਕੁ ਰਿਸ਼ਤੇਦਾਰਾਂ ਦੇ ਨਾਂ ਦੇ ਉੱਤੇ ਬੋਲਦੀ ਆ ਤੇ ਕੁਝ ਕੁ ਜਾਣਕਾਰੀਆਂ ਇਸ ਮਾਮਲੇ ਦੇ ਵਿੱਚ ਸ਼ਾਇਦ ਹੋਰ ਸਾਹਮਣੇ ਆ ਜਾਣ ਜਿਹੜੀਆਂ ਕਿ ਸੀਬੀਆਈ ਦੇ ਵੱਲੋਂ ਨਸ਼ਰ ਕੀਤੀਆਂ ਜਾਣੀਆਂ। ਆਖਰ ਸੀਬੀਆਈ ਨੂੰ ਕਿਹੜੀ ਇਸ ਚੀਜ਼ ਦੀ ਹੋਰ ਉਡੀਕ ਹੈ ਜਿਹੜੀ ਕਿ ਇਸ ਮਾਮਲੇ ਨੂੰ ਪੂਰੇ ਪੰਜਾਬ ਪੱਧਰ ਦੇ ਵਿੱਚ ਨਹੀਂ, ਦੁਨੀਆ ਭਰ ਦੇ ਵਿੱਚ ਬੇਪਰਦ ਕਰ ਦੇਵੇ? ਆਖਰ ਸੀਬੀਆਈ ਉਸ ਕਿਹੜੇ ਮੌਕੇ ਦੀ ਭਾਲ ਦੇ ਵਿੱਚ ਹੈ, ਕਿਹੜੀ ਇਹੋ ਜਿਹੀ ਤਹਿਕੀਕਾਤ ਦੇ ਵਿੱਚ ਹੈ ਜਿਹੜੀ ਕ੍ਰਿਸ਼ਾਨੂ ਦੇ ਮੂੰਹ ਦੇ ਵਿੱਚੋਂ ਗੱਲ ਨਿਕਲੇ ਤੇ ਬਾਅਦ ਦੇ ਵਿੱਚ ਪਤਾ ਲੱਗੇ ਜੀ ਕਿ ਆਹ ਆਹ ਅਧਿਕਾਰੀ ਤੇ ਆਹ ਆਹ ਪਾਰਟੀਆਂ ਦੇ ਨੇਤਾ ਵੀ ਇਸ ਗੰਦੇ ਕੰਮ ਦੇ ਵਿੱਚ ਹਾਜ਼ਰ ਹਨ, ਸ਼ਾਮਲ ਹਨ। ਕਈ ਲੋਕ ਇਹ ਗੱਲ ਕਹਿ ਦਿੰਦੇ ਵੀ ਭਾਈ ਤੰਦ ਨਹੀਂ ਤਾਣੀ ਉਲਝੀ ਆ। ਮੈਂ ਇਹ ਗੱਲ ਕਹਿਣਾ ਕਿ ਤੰਦ ਵੀ ਉਲਝੀ ਆ, ਤਾਣੀ ਬੇਹੱਦ ਉਲਝੀ ਆ। ਪੰਜਾਬ ਦੇ 90% ਦੇ ਕਰੀਬ ਵੱਖ-ਵੱਖ ਮਹਿਕਮਿਆਂ ਦੇ ਐਸੇ ਅਧਿਕਾਰੀ ਆ ਜਿਹੜੇ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਭ੍ਰਿਸ਼ਟ ਆ। ਉਹਦੇ ਵਿੱਚ ਕਿਸੇ ਆਪਾਂ ਇੱਕ ਮਹਿਕਮੇ ਦਾ ਨਾਂ ਲਿਆ ਤਾਂ ਦੂਜੇ ਮਹਿਕਮੇ ਦੀ ਬੇਇੱਜ਼ਤੀ ਆ, ਕਿਉਂਕਿ ਲਗਭਗ ਸਾਰੇ ਮਹਿਕਮਿਆਂ ਦੇ ਵਿੱਚ ਹੀ ਇਹੋ ਜਿਹੇ ਲੋਕ ਹੈਗੇ ਆ। ਜਿਹੜੇ 10% ਚੰਗੇ ਆ, ਉਹਨਾਂ ਦੇ ਵਿੱਚੋਂ 5% ਨੂੰ ਲਗਾਤਾਰ ਬਦਲੀਆਂ ਦਾ ਸਾਹਮਣਾ ਕਰਨਾ ਪੈਂਦਾ। ਜੇ ਮੰਨ ਲਓ ਕੋਈ ਪੈਸੇ ਲੈਂਦਾ ਨਹੀਂ ਤੇ ਜਦੋਂ ਆਪ ਨਹੀਂ ਲੈਂਦਾ ਤੇ ਫਿਰ ਉੱਤੇ ਚੜਾਉਂਦਾ ਨਹੀਂ, ਤੇ ਜਿਹੜਾ ਉੱਤੇ ਨਹੀਂ ਚੜਾਉਂਦਾ, ਜਿਹੜਾ ਆਪ ਨਹੀਂ ਪੈਸੇ ਲੈਂਦਾ, ਉਹਨੂੰ ਇਹ ਸਮਝਿਆ ਜਾਂਦਾ ਵੀ ਭਾਈ ਇਹ ਤਾਂ ਸਾਡੇ ਲਈ ਚਿੱਟਾ ਹਾਥੀ ਆ, ਇਹਦੇ ਕੋਲੋਂ ਕਰਾਉਣਾ ਕੀ ਹੈ, ਇਹਨੂੰ ਚੱਕ ਕੇ ਫਲਾਣੀ ਥਾਂ ਮਾਰੋ, ਇਹਨੂੰ ਚੱਕ ਕੇ ਫਲਾਣੀ ਥਾਂ ਮਾਰੋ, ਇਹਨੂੰ ਆਪਾਂ ਫਲਾਣੀ ਥਾਂ ਤੇ ਲਾਉਨੇ ਆ ਜਿੱਥੇ ਕਿ ਬਸ ਇਹਦਾ ਕੰਮ ਹੀ ਇਹੋ ਜਿਹਾ ਹੋਵੇ ਵੀ ਲੋਕਾਂ ਦੇ ਨਾਲ, ਪਬਲਿਕ ਦੇ ਨਾਲ ਡੀਲਿੰਗ ਨਾ ਹੋਵੇ, ਕਿਉਂਕਿ ਜਿਹਨੇ ਕੁਝ ਲੈਣਾ ਨਹੀਂ ਉਹਨੇ ਕੁਝ ਦੇਣਾ ਨਹੀਂ। ਇਹੋ ਜਿਹੇ ਅਧਿਕਾਰੀ 5% ਆ, ਬਾਕੀ ਸਿਸਟਮ ਦੇ ਵਿੱਚ ਫਿੱਟ ਹੋਣ ਵਾਲੇ ਆ। ਪਰ ਸਵਾਲ ਇਹ ਪੈਦਾ ਹੁੰਦਾ ਕਿ DIG ਜਿਹੜੇ ਹੁਣ ਸਸਪੈਂਡ ਕੀਤੇ ਹੋਏ ਆ, ਭੁੱਲਰ ਹੋਰਾਂ ਨੂੰ ਕਿਹਦਾ ਕਿਹਦਾ ਆਸਰਾ, ਕਿਹੜੇ ਕਿਹੜੇ ਲੋਕ ਇਹਨਾਂ ਦੀ ਹਮਾਇਤ ਦੇ ਵਿੱਚ ਆ, ਕਿੰਨਾ ਕਿੰਨਾ ਦੇ ਨਾਲ ਬੁੱਕਲ ਖੁੱਲੀ ਆ, ਇੰਨੇ ਪੈਸੇ ਕੌਣ ਦਿੰਦਾ ਸੀ? ਤੇ ਜਾਣਕਾਰੀਆਂ ਵਿੱਚੋਂ ਹੋਰ ਵੀ ਨਿਕਲ ਕੇ ਆਉਂਦੀਆਂ ਕਿ ਇੰਨੇ ਪੈਸੇ ਦੇਣ ਵਾਲਿਆਂ ਦੇ ਵਿੱਚ ਕਈ ਥਾਵਾਂ ਦੇ ਉੱਤੇ ਮਾਈਨਿੰਗ ਵਾਲੇ ਵੀ ਹੁੰਦੇ ਅਧਿਕਾਰੀਆਂ ਨੂੰ ਪੈਸੇ ਦੇਣ ਵਾਲਿਆਂ 'ਚ। ਕਈ ਥਾਵਾਂ ਦੇ ਉੱਤੇ ਪਤਾ ਲੱਗਾ ਜੀ ਕਿ ਸਕ੍ਰੈਪ ਦਾ ਕੰਮ ਕਰਨ ਵਾਲੇ ਵੀ ਮਹੀਨਾ ਬੰਨ੍ਹ ਲੈਂਦੇ ਆ। ਮੈਂ ਇਹ ਨਹੀਂ ਗੱਲ ਕਹਿੰਦਾ ਕਿ ਜਿਹੜੇ ਸਕ੍ਰੈਪ ਦੇ ਕਾਰੋਬਾਰੀ ਸਾਰੇ ਗਲਤ ਆ, ਪਰ 2 ਨੰਬਰ ਦਾ ਧੰਦਾ ਉਧਰ ਵੀ ਚੱਲਦਾ, ਤੇ ਜਿੱਥੇ 2 ਨੰਬਰ ਦਾ ਧੰਦਾ ਚੱਲਦਾ ਉੱਥੇ ਮਹੀਨਾ ਭਰੇ ਬਿਨਾਂ ਖਹਿੜਾ ਵੀ ਨਹੀਂ ਛੁੱਟਦਾ। ਤੁਸੀਂ ਮਾਈਨਿੰਗ ਵਾਲਾ ਪਾਸਾ ਦੇਖ ਲਓ, ਤੁਸੀਂ ਵੱਡੇ ਵੱਡੇ ਹੋਰ ਕਾਰੋਬਾਰੀ ਦੇਖ ਲਓ ਜਿਹੜੇ ਬਿਲਡਿੰਗ ਦੇ ਨਾਲ ਜੁੜੇ ਹੋਏ ਆ, ਬਿਲਡਰ ਦੇ ਤੌਰ ਦੇ ਉੱਤੇ ਬਹੁਤ ਵੱਡੇ ਨਾਂ, ਉਹਨਾਂ ਨੂੰ ਵੀ ਪਤਾ ਜੀ ਕਿ ਅਸੀਂ ਕਿਹੜੇ ਕਿਹੜੇ ਮਹਿਕਮੇ ਨੂੰ ਕੀ ਕੀ ਦੇਣਾ, ਤੇ ਉਸ ਤੋਂ ਬਾਅਦ ਭਾਈ ਉਹ ਆਪਦਾ ਕੰਮਕਾਜ ਮਿਲ ਮਿਲਾ ਕੇ ਚਲਾਈ ਜਾਂਦੇ ਆ। DIG ਭੁੱਲਰ ਦੇ ਨਾਂ ਦੇ ਨਾਲ ਇੱਕ ਭਰੋਸਾ ਟੁੱਟਿਆ। ਅਸਲ ਦੇ ਵਿੱਚ ਗੱਲ ਇਹ ਆ, ਬੰਦੇ ਆਉਂਦੇ ਆ, ਰੁਪਈਏ ਲੈਂਦੇ, ਫੜੇ ਜਾਂਦੇ, ਰੁਪਈਏ ਦੇ ਕੇ ਬਹੁਤੀ ਵਾਰ ਛੁੱਟਦੇ ਵੀ ਵੇਖੇ ਆ, ਕੇਸ ਝੂਠੇ ਪੈ ਜਾਂਦੇ ਆ, ਕੇਸ ਸੱਚੇ ਵੀ ਹੋ ਜਾਂਦੇ ਆ, ਨਾਲ ਹੋਰ ਵੀ ਗੱਲਾਂ ਜੁੜ ਜਾਂਦੀਆਂ, ਪਰ ਅਸਲ ਦੇ ਵਿੱਚ ਇੱਕ ਭਰੋਸਾ ਤਿੜਕਿਆ।
ਭਰੋਸਾ ਉਸ ਵੇਲੇ ਤਿੜਕਿਆ ਜਦੋਂ ਅਸੀਂ ਇਹ ਗੱਲ ਕਹਿੰਦੇ ਆ ਕਿ ਪੰਜਾਬ ਦੀ ਸੀਨੀਅਰ ਅਫਸਰਸ਼ਾਹੀ ਦੇ ਵਿੱਚ ਪੰਜਾਬੀ ਲੋਕਾਂ ਦੀ ਗਿਣਤੀ ਘਟੀ ਜਾਂਦੀ ਆ ਤੇ ਗੈਰ ਪੰਜਾਬੀਆਂ ਦੀ ਗਿਣਤੀ ਜਾਣਬੁੱਝ ਕੇ ਵੀ ਸ਼ਾਇਦ ਵਧਾਈ ਜਾਂਦੀ ਆ। ਉਸ ਵੇਲੇ ਇੱਕ ਪੰਜਾਬੀ ਦੇ ਵੱਲੋਂ ਜੋ ਕੁਝ ਕੀਤਾ ਗਿਆ, ਇਹ ਮਾੜੀ ਗੱਲ ਆ। ਘਰ ਦੇ ਵਿੱਚੋਂ 7.5 ਕਰੋੜ ਰੁਪਈਆ ਮਿਲਣਾ, ਇਹ ਕੋਈ ਅਚਨਚੇਤ ਨਹੀਂ। ਰਾਤੋਂ ਰਾਤ ਕੌਣ ਨੋਟਾਂ ਦੇ ਟੈਚੀ ਭਰ ਕੇ, ਬੈਗ ਭਰ ਕੇ ਘਰ ਦੇ ਵਿੱਚ ਰੱਖ ਜਾਂਦਾ ਸੀ? ਇਹ ਇੱਕ ਬਹੁਤ ਵੱਡਾ ਸਵਾਲ ਆ। ਜੇ ਇਹ ਆਪਣੇ ਨੋਟ ਆ ਹੈਗੇ ਤਾਂ ਆਪਣੀ, ਜਦੋਂ ਆਪਣੇ ਘਰ ਦੇ ਵਿੱਚ ਪਏ ਸੀ ਤਾਂ ਇਹ ਕਿੰਨੇ ਲੰਮੇ ਸਮੇਂ ਤੋਂ ਇਹ ਕੁਝ ਚੱਲਦਾ ਸੀਗਾ, ਇਹਦੀ ਪਰ ਪੜਤਾਲ ਹੋਣੀ ਚਾਹੀਦੀ ਆ। 2.5 ਕਿਲੋ ਸੋਨਾ ਜੇਕਰ ਘਰ ਦੇ ਵਿੱਚੋਂ ਮਿਲਿਆ, ਇੰਨਾ ਸੋਨਾ ਇੱਕ ਆਮ ਸਧਾਰਨ ਜਿਊਲਰੀ ਸ਼ਾਪ ਦੇ ਵਿੱਚ ਨਹੀਂ ਹੁੰਦਾ ਜਿਹੜਾ ਕਿ ਸਧਾਰਨ ਜਿਊਲਰੀ ਸ਼ਾਪ ਦਾ ਮਾਲਕ ਆ। ਇੰਨਾ ਸੋਨਾ 2.5 ਕਿਲੋ ਦੇ ਕਰੀਬ ਘਰ ਦੇ ਵਿੱਚੋਂ ਮਿਲਣਾ ਤੇ ਉਹ ਵੀ ਐਂ ਮਿਲ ਜਾਣਾ ਤੇ ਉਸ ਤੋਂ ਕਈ ਗੁਣਾ ਵੱਧ ਸਮਾਨ ਹੋਰ ਹੋਣਾ, ਇਹਦਾ ਮਤਲਬ ਇਹ ਆ ਕਿ ਇਹ ਪੰਜਾਬ ਦਾ ਸਮਾਨ ਆ। ਇਹਦਾ ਮਤਲਬ ਇਹ ਆ ਕਿ ਇਹ ਗਲਤ ਰੂਪ ਦੇ ਵਿੱਚ ਇਕੱਠਾ ਕੀਤਾ ਗਿਆ ਉਹ ਧਨ ਆ ਜਿਹੜੇ ਧਨ ਨੇ ਦੱਸ ਦਿੱਤਾ ਜੀ ਕਿ ਪੰਜਾਬ ਦੇ ਵਿੱਚ ਆਹ ਕੁਝ ਇਵੇਂ ਚੱਲਦਾ ਸੀ, ਇਵੇਂ ਚੱਲ ਰਿਹਾ ਹੈ ਤੇ ਪਤਾ ਨਹੀਂ ਕਿੰਨੀ ਕੁ ਦੇਰ ਤੱਕ ਚੱਲਣਾ। ਹੁਣ ਪਿਛਲੇ ਦਿਨੀ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਇੱਕ ਬਿਆਨ ਦਿੱਤਾ ਸੀ, ਵਿਧਾਇਕ ਨੇ। ਉਹਨਾਂ ਨੇ ਇਹ ਗੱਲ ਕਹੀ ਜੀ ਕਿ ਤੁਸੀਂ ਤਾਂ ਇੱਕ ਦੀ ਗੱਲ ਕਰਦੇ ਭੁੱਲਰ ਦੀ, ਪੰਜਾਬ ਦੇ ਵਿੱਚ ਐਸੇ ਅਨੇਕਾਂ ਹੀ ਨੇਤਾ, ਐਸੇ ਅਨੇਕਾਂ ਹੀ ਅਫਸਰ ਆ ਜਿਨ੍ਹਾਂ ਦੇ ਘਰ ਦੇ ਵਿੱਚੋਂ ਇਸ ਤੋਂ ਕਈ ਗੁਣਾ ਵੱਧ ਸਮਾਨ ਮਿਲ ਜਾਣਾ। ਮਤਲਬ ਇਹ ਹੈ ਜੀ ਕਿ ਇੱਥੇ ਚੋਰ ਤੇ ਕੁੱਤੀ ਸਾਰੇ ਰਲੇ ਹੋਏ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸੀਨੀਅਰ ਅਧਿਕਾਰੀ ਦੇ ਤੌਰ ਦੇ ਉੱਤੇ ਤਾਇਨਾਤ ਰਿਹਾ, ਮੈਂ ਕੱਲੀ-ਕੱਲੀ ਗੱਲ ਦੀ ਰਮਜ਼ ਤੇ ਕੱਲੀ-ਕੱਲੀ ਗੱਲ ਦੀ ਨਬਜ਼ ਜਾਣਦਾ। ਜਾਣਦੇ ਪੰਜਾਬ ਦੇ ਲੋਕ ਵੀ ਆ, ਪਰ ਪੰਜਾਬ ਦੇ ਲੋਕਾਂ ਦੀ ਬੇਵਸੀ ਆ ਤੇ ਪੰਜਾਬ ਦੇ ਲੋਕ ਭੁਲੱਕੜ ਆ। ਥੋੜੇ ਕੁ ਸਮੇਂ ਬਾਅਦ ਹੋਰ ਖਬਰ ਆਊਗੀ, DIG ਭੁੱਲਰ ਨੂੰ ਕਿਹਨੇ ਚੇਤੇ ਰੱਖਣਾ? ਪੰਜਾਬ ਦੇ ਲੋਕਾਂ ਨੇ ਬੀਤੇ ਵਿੱਚ 84 ਕਤਲੇਆਮ ਨਹੀਂ ਚੇਤੇ ਰੱਖਿਆ, 1947 ਦੇ ਵਿੱਚ ਪੰਜਾਬ ਹੀ ਕਿਵੇਂ ਵੰਡਿਆ ਗਿਆ ਇਸ ਗੱਲ ਨੂੰ ਚੇਤੇ ਨਹੀਂ ਰੱਖਿਆ, 66 ਦੇ ਵਿੱਚ ਪੰਜਾਬ ਦੇ ਫਿਰ ਕਿਵੇਂ ਹਿੱਸੇ ਹੋ ਗਏ ਇਸ ਗੱਲ ਨੂੰ ਚੇਤੇ ਨਹੀਂ ਰੱਖਿਆ, ਪੰਜਾਬ ਦੇ ਵਿੱਚ ਪਾਣੀ ਇਸ ਵੇਲੇ ਕਿਹੜੇ ਹਾਲਾਤ ਦੇ ਵਿੱਚ ਪਹੁੰਚ ਗਿਆ ਤੇ ਪੰਜਾਂ ਪਾਣੀਆਂ ਵਾਲੀ ਧਰਤੀ ਦੇ ਵਿੱਚ ਪਾਣੀ ਦੀਆਂ ਕਿੰਨੀਆਂ ਕਿਸਮਾਂ ਬਣ ਗਈਆਂ ਇਸ ਗੱਲ ਨੂੰ ਚੇਤੇ ਨਹੀਂ ਰੱਖਿਆ। ਪੰਜਾਬ ਦੇ ਲੋਕਾਂ ਨੇ ਇਸ ਵੇਲੇ ਗੁਰੂਆਂ, ਪੀਰਾਂ, ਪੈਗੰਬਰਾਂ, ਫਕੀਰਾਂ, ਦੇਵਤਿਆਂ ਦੀਆਂ ਸਿੱਖਿਆਵਾਂ ਨੂੰ ਚੇਤੇ ਨਹੀਂ ਰੱਖਿਆ। ਪੰਜਾਬ ਦੇ ਲੋਕ ਗੁਰੂ ਨਾਨਕ ਸਾਹਿਬ ਜੀ ਦੇ ਫਲਸਫੇ ਨੂੰ ਭੁੱਲ ਗਏ ਤੇ DIG ਭੁੱਲਰ ਦੇ ਵੱਲੋਂ ਜੋ ਕੁਝ ਕੀਤਾ ਗਿਆ ਇਹਨੂੰ ਕਿਉਂ ਨਾ ਭੁੱਲਣਗੇ? ਤੁਸੀਂ ਦੇਖੋ ਵੀ ਕੁਝ ਕੁ ਦਿਨਾਂ ਬਾਅਦ ਸ਼ਾਇਦ ਚੁਟਕੀਆਂ ਦੇ ਵਿੱਚ ਭੁੱਲ ਜਾਣ, ਫਿਰ ਪੰਜਾਬ ਦੇ ਲੋਕਾਂ ਨੂੰ ਇੱਕ ਨਵਾਂ ਮੁੱਦਾ ਮਿਲੂਗਾ, ਫਿਰ DIG ਭੁੱਲਰ ਇੱਕ ਪਾਸੇ ਹੋ ਜਾਊਗਾ, ਫਿਰ ਪੰਜਾਬ ਦੇ ਵਿੱਚ ਇੱਕ ਨਵੀਂ ਖਬਰ ਦਾ ਜਵਾਰ ਭਾਟਾ ਆਊਗਾ ਤੇ ਸਾਰੇ ਪੰਜਾਬੀ ਉਸ ਆਰ ਦੇ ਵਿੱਚ ਲੱਗ ਜਾਣੇ ਆ। ਪਰ ਜਦੋਂ ਕਿਸੇ ਦਾ ਭਰੋਸਾ ਤਿੜਕਦਾ ਤੇ ਉਸ ਤੋਂ ਬਾਅਦ ਥੋੜੇ ਕੁ ਚਿਰ ਲਈ ਭਾਵੇਂ ਸਹੀ, ਵੱਡੀ ਗਿਣਤੀ ਵਿੱਚ ਲੋਕ ਥੋੜੇ ਕੁ ਚਿਰ ਲਈ ਤੇ ਕੁਝ ਕੁ ਲੋਕ ਲੰਮੇ ਸਮੇਂ ਵਾਸਤੇ ਥੋੜ੍ਹਾ ਠੱਠੱਬਰ ਜਾਂਦੇ ਆ ਵੀ ਯਾਰ ਆਹ ਕੀ ਗੱਲ ਬਣੀ ਜਾਂਦੀ ਆ। DIG ਭੁੱਲਰ ਦੇ ਘਰ ਦੇ ਵਿੱਚੋਂ ਇੰਨੇ ਜ਼ਮੀਨ ਦੇ ਕਾਗਜ਼ਾਤ ਮਿਲਣੇ, DIG ਭੁੱਲਰ ਦੇ ਘਰ ਦੇ ਵਿੱਚੋਂ ਵਿਦੇਸ਼ੀ ਸ਼ਰਾਬ ਤੇ ਲਗਜ਼ਰੀ ਗੱਡੀਆਂ ਦੀਆਂ ਚਾਬੀਆਂ ਮਿਲਣੀਆਂ, DIG ਭੁੱਲਰ ਦੇ ਮਾਛੀਵਾੜਾ ਸਾਹਿਬ ਦੇ ਇੱਕ ਪਿੰਡ ਦੇ ਵਿੱਚ ਸਥਿਤ ਫਾਰਮ ਹਾਊਸ ਦੇ ਵਿੱਚੋਂ ਕੁਝ ਵੀ ਨਾ ਮਿਲਣਾ ਤੇ ਉੱਥੇ ਇੱਕ ਪੁਲਿਸ ਅਧਿਕਾਰੀ ਦੇ ਵੱਲੋਂ ਕੇਅਰ ਟੇਕਰ ਦੀ ਜ਼ਿੰਮੇਵਾਰੀ ਨਿਭਾਉਣਾ ਤੇ ਉਹ ਹਰਪਾਲ ਸਿੰਘ ਦਾ ਹਾਲੇ ਤੱਕ ਨਾਂ ਲੱਭਣਾ ਵੀ ਉਹ ਕਿਹੜੇ ਪਾਸੇ ਗਿਆ, ਸਵਾਲ ਇਹਦੇ ਵਿੱਚੋਂ ਵੀ ਕਈ ਖੜੇ ਹੁੰਦੇ ਆ। ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਕਿ ਜੇਕਰ ਸੀਬੀਆਈ ਦੇ ਵੱਲੋਂ ਕਿਰਸ਼ਾਨੂ ਦੇ ਕੋਲੋਂ, ਭੁੱਲਰ ਦੇ ਕੋਲੋਂ, ਮਿਲਣ ਵਾਲੇ ਦੋ ਡੀਐਸਪੀ ਦੇ ਕੋਲੋਂ ਜੇਕਰ ਸਹੀ ਤਰੀਕੇ ਨਾਲ ਪੁੱਛ ਪੜਤਾਲ ਕੀਤੀ ਜਾਵੇ ਤਾਂ ਐਸੇ ਐਸੇ ਪੁਲੰਦੇ ਨਿਕਲ ਸਕਦੇ ਆ, ਸ਼ਾਇਦ ਪੰਜਾਬ ਦੇ ਲੋਕ ਉਹਦੇ ਉੱਤੇ ਹੈਰਾਨ ਹੋਣਾ ਵੀ ਬੰਦ ਹੋ ਜਾਣ ਵੀ ਇਹਦੇ ਵਿੱਚ ਤਾਂ ਕੁਝ ਨਾ ਕੁਝ ਨਿਕਲਿਆ ਹੀ ਆਉਂਦਾ। ਪਰ DIG ਭੁੱਲਰ ਇਹ ਪਹਿਲਾ ਵਿਅਕਤੀ ਨਹੀਂ ਆ। ਬਹੁਤ ਸਾਰੇ ਭੁੱਲਰ ਪੰਜਾਬ ਦੀ ਰਾਜਨੀਤੀ ਦੇ ਵਿੱਚ ਤੇ ਬਹੁਤ ਸਾਰੇ ਭੁੱਲਰ ਪੰਜਾਬ ਦੀ ਅਫਸਰਸ਼ਾਹੀ ਦੇ ਵਿੱਚ ਐਸੇ ਆ ਜਿਹੜੇ ਕਿ 2 ਨੰਬਰ ਦੇ ਵਿੱਚ ਕੰਮ ਕਰ ਕਰਕੇ ਦੌਲਤ ਦੇ ਐਸੇ ਅੰਬਾਰ ਖੜੇ ਕਰ ਗਏ ਆ ਵੀ ਸਾਡੇ ਕੋਲੇ ਸ਼ਬਦ ਪਾਉਣੇ ਪੈ ਜਾਂਦੇ ਵੀ ਯਾਰ ਕਿਹਨੂੰ ਚੰਗਾ ਕਹੀਏ ਤੇ ਕਿਹਨੂੰ ਮਾੜਾ ਕਹੀਏ। ਨੋਟਾਂ ਦੀਆਂ ਦੱਥੀਆਂ ਗਿਣੀਆਂ ਨਹੀਂ ਜਾਂਦੀਆਂ, ਨੋਟਾਂ ਨੂੰ ਸਿਉਂਕ ਲੱਗ ਜਾਂਦੀ ਆ, ਨੋਟ ਆਪਣੀ ਵਰਤੋਂ ਦੇ ਵਿੱਚ ਵੀ ਨਹੀਂ ਆਉਂਦੇ, ਪਰ ਨੋਟਾਂ ਦਾ ਚਾਅ, ਨੋਟਾਂ ਦਾ ਝੱਸ, ਨੋਟ ਇਕੱਠੇ ਕਰਨ ਦਾ ਜਨੂਨ, ਨੋਟ ਇਕੱਠੇ ਕਰਨ ਦੀ ਲਤ, ਜਿਵੇਂ ਕਿ ਨਸ਼ੇ ਦੀ ਲਤ ਹੁੰਦੀ ਆ, ਇਹਦੇ ਨਾਲ ਪੰਜਾਬ ਕਿਵੇਂ ਮਰਦਾ, ਪੰਜਾਬੀਆਂ ਦੇ ਅਰਮਾਨ ਕਿਵੇਂ ਮਾਰੇ ਜਾਂਦੇ ਆ, ਇਹ ਸਾਡੇ ਕੋਲੇ ਬਾਕੀ ਉਦਾਹਰਨਾਂ ਵਾਂਗ ਭੁੱਲਰ ਦੇ ਘਰ ਦੀ ਉਦਾਹਰਨ ਵੀ ਆ। ਸੋ DIG ਭੁੱਲਰ ਦੇ ਬਾਬਤ ਕਹਿੰਦੇ ਜੀ ਹੋਰ ਵੱਖ-ਵੱਖ ਦੇਸ਼ਾਂ ਦੀਆਂ ਵੀ ਜਾਣਕਾਰੀਆਂ ਮਿਲ ਰਹੀਆਂ ਵੀ ਉੱਥੇ ਕੀ ਕੀ ਹੈ ਤੇ ਕਿਵੇਂ ਕਿਵੇਂ ਹੈ, ਕਿਵੇਂ ਕਿਵੇਂ ਕਿਹਦੇ ਕਿਹਦੇ ਕੋਲੋਂ ਪੈਸੇ ਆਉਂਦੇ ਸਨ, ਕਿੱਥੋਂ ਕਿੱਥੋਂ ਮਹੀਨੇ ਬੰਨੇ ਸੀ, ਪਰਿਵਾਰ ਦੇ ਨਾਂ ਦੇ ਉੱਤੇ ਤੇ ਪਰਿਵਾਰਕ ਮੈਂਬਰਾਂ ਤੋਂ ਬਾਹਰਲੇ ਕਿਹੜੇ ਨਾਵਾਂ ਦੇ ਉੱਤੇ ਜਾਇਦਾਦਾਂ ਕਰਵਾਈਆਂ ਗਈਆਂ, ਕਿਹੜੀ ਥਾਂ ਦੇ ਉੱਤੋਂ ਖੁੱਲਾ ਗੱਫਾ ਆਉਂਦਾ ਸੀ ਤੇ ਕਿਹੜੀ ਥਾਂ ਤੋਂ ਟੈਚੀ ਅੱਧਾ ਭਰ ਕੇ ਆਉਂਦਾ ਸੀ, ਇਹਦੇ ਬਾਰੇ ਪੜਤਾਲ ਹੋਣੀ ਆ। ਕਿਰਸ਼ਾਨੂ ਦੇ ਕੋਲੋਂ ਜੇਕਰ ਬਾਂਹ ਮਰੋੜ ਕੇ ਪੁੱਛਿਆ ਜਾਵੇ ਤਾਂ ਬਹੁਤ ਸਾਰੇ ਖੁਲਾਸੇ ਹੋਰ ਹੋਣੇ ਆ। ਪਰ ਇੱਕ ਗੱਲ ਹੋਰ ਆ, ਜਿਹੜਾ ਕਿਰਸ਼ਾਨੂ ਜਾਂ ਕ੍ਰਿਸ਼ਨੂ ਕਈ ਲੋਕ ਉਹਨੂੰ ਕਹਿੰਦੇ ਆ, ਉਹ ਹਾਕੀ ਦਾ ਪਲੇਅਰ ਸੀ ਤੇ ਉਹ ਪੁਲਿਸ ਦੇ ਵਿੱਚ ਭਰਤੀ ਹੋਣਾ ਚਾਹੁੰਦਾ ਸੀ, ਪੁਲਿਸ ਦੇ ਵਿੱਚ ਭਰਤੀ ਹੋ ਨਹੀਂ ਸਕਿਆ ਕਿਸੇ ਕਾਰਨ ਕਰਕੇ। ਫਿਰ ਉਹਨੇ 3 ਵਰਿਆਂ ਦੇ ਵਿੱਚ ਇੰਨੀ ਕਾਮਯਾਬੀ ਹਾਸਲ ਕੀਤੀ ਕਿ ਪੰਜਾਬ ਦੇ ਕਈ ਅਧਿਕਾਰੀ ਉਹਨੂੰ ਕਹਿੰਦੇ ਸੀ ਕਿ ਤੇ ਸਾਡੀ ਬਦਲੀ ਤਾਂ ਨਹੀਂ ਹੋ ਰਹੀ, ਜੇ ਸਾਡੀ ਬਦਲੀ ਹੋਈ ਤਾਂ ਰੁਕਵਾ ਦੇ, ਸਾਨੂੰ ਮਰਜ਼ੀ ਦੀ ਪੋਸਟਿੰਗ ਦਵਾ ਦੇ, ਫਲਾਣੇ ਥਾਂ ਦੇ ਉੱਤੇ ਸਾਡੀ ਇਸ ਵੇਲੇ ਡਿਊਟੀ ਕਰਵਾ ਦੇ, ਫਲਾਣੇ ਦੇ ਉੱਤੇ ਪਰਚਾ ਦਰਜ ਕਰਵਾ ਦੇ, ਫਲਾਣੇ ਦਾ ਪਰਚੇ ਦੇ ਵਿੱਚੋਂ ਨਾਂ ਕਢਵਾ ਦੇ, ਫਲਾਣੇ ਦਾ ਪਰਚੇ ਦੇ ਵਿੱਚ ਨਾਂ ਪਵਾ ਦੇ, ਜਾਂਚ ਨੂੰ ਇਵੇਂ ਪ੍ਰਭਾਵਿਤ ਕਰ ਦੇ। ਜੇ 29 ਸਾਲ ਦਾ ਮੁੰਡਾ ਇਹ ਕੁਝ ਅੱਜ ਪੰਜਾਬ ਦੇ ਵਿੱਚ ਕਰਨ ਦੀ ਸਮਰੱਥਾ ਰੱਖਦਾ, ਪੈਸੇ ਲੈ ਕੇ ਆਪਦਾ ਹਿੱਸਾ ਰੱਖ ਕੇ ਤੇ ਨੇਤਾ ਦੇ ਘਰ ਦੇ ਵਿੱਚ, ਅਫਸਰ ਦੇ ਘਰ ਦੇ ਵਿੱਚ ਪਹੁੰਚਾਉਣ ਦਾ ਮਾਦਾ ਰੱਖਦਾ, ਇਹਦਾ ਮਤਲਬ ਇਹ ਆ ਕਿ ਪੰਜਾਬ ਦੇ ਵਿੱਚ ਵੱਡੀ ਉਮਰ ਵਾਲੇ, ਵੱਡੀਆਂ ਕੁਰਸੀਆਂ ਵਾਲੇ ਤਾਂ ਬਹੁਤ ਕੁਝ ਕਰਦੇ ਹੋਣਗੇ। ਜੇਕਰ 29 ਸਾਲ ਦਾ ਇੱਕ ਮੁੰਡਾ ਆਹ ਕੁਝ ਕਰਨ ਦੇ ਵਿੱਚ ਮੁਹਾਰਤ ਰੱਖ ਗਿਆ, ਫਿਰ ਕਈ ਨੇਤਾ ਜਿਹੜੇ ਕਿ ਬਹੁਤ ਵੱਡੇ ਵੱਡੇ ਰੁਤਬਿਆਂ ਤੇ ਬੈਠੇ ਆ, ਕਈ ਅਫਸਰ ਜਿਹੜੇ ਕਿ ਇਸ ਵੇਲੇ ਉਮਰਾਂ ਭੋਗ ਚੁੱਕੇ ਆ, ਉਹਨਾਂ ਨੇ ਕੀ ਕੁਝ ਕੀਤਾ ਹੋਊਗਾ ਤੇ ਕੀ ਕੁਝ ਕਰਦੇ ਹੋਣਗੇ, ਇਹਦੇ ਬਾਰੇ ਗਿਆਨ ਹੋ ਜਾਂਦਾ। ਸੋ ਕ੍ਰਿਸ਼ਾਨੂ ਦੀ ਜੇਕਰ ਚੰਗੀ ਤਰ੍ਹਾਂ ਬਾਂਹ ਮਰੋੜੀ ਜਾਵੇ ਤੇ ਭੁੱਲਰ ਦੇ ਕੋਲੋਂ ਜੇਕਰ ਸਹੀ ਤਰੀਕੇ ਨਾਲ ਪੁੱਛ ਪੜਤੀਤਰੀ ਤੇ ਭੁੱਲਰ ਦੇ ਕੋਲੋਂ ਜੇਕਰ ਸਹੀ ਪੁੱਛਗਿੱਛ ਕੀਤੀ ਜਾਵੇ ਤਾਂ ਖੁਲਾਸੇ ਮੇਰਾ ਖਿਆਲ ਆ ਵੀ ਕਈ ਕਈ ਮੀਟਰ ਲੰਮੇ ਹੋਣੇ ਆ।
ਇਹ ਰਾਜਨੀਤੀ ਦਾ ਮੁੱਦਾ ਵੀ ਬਣ ਗਿਆ। ਬੀਜੇਪੀ ਲਗਾਤਾਰ ਇਹ ਗੱਲ ਕਹੀ ਜਾਂਦੀ ਆ ਕਿ ਦੇਖੋ, ਦਿੱਲੀ ਦੇ ਵਿੱਚੋਂ ਏਜੰਸੀ ਆ ਕੇ ਤੇ ਇਹਨਾਂ ਬੰਦਿਆਂ ਦੇ ਭ੍ਰਿਸ਼ਟਾਚਾਰ ਨੂੰ ਫੜ ਸਕਦੀ ਹੈ, ਸੂਬੇ ਦੀ ਸਰਕਾਰ ਸੁੱਤੀ ਪਈ ਆ। ਸੂਬੇ ਦੀ ਸਰਕਾਰ ਇਹ ਗੱਲ ਕਹਿੰਦੀ ਕਿ ਪਹਿਲੇ ਦਿਨ ਤੋਂ ਅਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਤੇ ਕੰਮ ਕਰ ਰਹੇ ਹਾਂ। ਅਸੀਂ ਆਪਦੇ ਵਿਧਾਇਕ ਵੀ ਨਹੀਂ ਛੱਡੇ, ਮੰਤਰੀ ਵੀ ਨਹੀਂ ਛੱਡੇ, ਅਸੀਂ ਡੀਐਸਪੀ ਵੀ ਨਹੀਂ ਛੱਡੇ, ਅਸੀਂ ਇੱਥੇ ਡੀਸੀ ਵੀ ਨਹੀਂ ਛੱਡੇ, ਅਸੀਂ ਇੱਥੇ ਹੋਰ ਅਹੁਦੇਦਾਰ ਵੀ ਨਹੀਂ ਛੱਡੇ। ਅਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਇੰਨੇ ਵੱਡੇ ਪੱਧਰ ਤੇ ਕੰਮ ਕਰ ਰਹੇ ਹਾਂ। ਨੇਤਾ ਆਪਸ 'ਚ ਫਸੀ ਜਾਂਦੇ ਆ, ਕਈ ਅਧਿਕਾਰੀ ਠਠਮਰੇ ਪਏ ਆ, ਕਈ ਨੇਤਾ ਇਸ ਵੇਲੇ ਜਿਹੜੇ ਕੁੰਡੀਬਾਜ਼ ਆ ਉਹ ਵੀ ਡਰੇ ਪਏ ਆ। ਸੀਬੀਆਈ ਦਾ ਕੋਈ ਪਤਾ ਨਹੀਂ ਕਿਹਦੇ ਘਰ ਦੇ ਵਿੱਚ ਕਦੋਂ ਪਹੁੰਚ ਜੇ। ਤੇ ਇਹ ਐਤਕੀ ਡਰ ਹੀ ਆ ਕਿ ਭੁੱਲਰ ਦੀ ਦੀਵਾਲੀ ਨਿਕਲੀ ਆ ਐਤਕੀ ਆਪਾਂ ਜਾਣਦੇ ਕਿ ਅੰਦਰ, ਪਰ ਇਸ ਦੀਵਾਲੀ ਨੇ ਕਈਆਂ ਦੀ ਦੀਵਾਲੀ ਖਰਾਬ ਕੀਤੀ, ਕਿਉਂਕਿ ਡਰ ਸੀ ਵੀ ਭੁੱਲਰ ਤੇ ਕ੍ਰਿਸ਼ਾਨੂ ਸਾਡਾ ਨਾਂ ਨਾ ਲੈ ਦੇਣ, ਤੇ ਕਈ ਅਧਿਕਾਰੀ ਆਪਦੇ ਚੰਡੀਗੜ੍ਹ ਵਾਲੇ ਘਰਾਂ ਨੂੰ ਕੁੰਡੇ ਮਾਰ ਕੇ ਤੇ ਕਿਤੇ ਅਣਦੱਸੀ ਥਾਂ ਤੇ ਚਲੇ ਗਏ, ਕਿਉਂਕਿ ਉਹਨਾਂ ਨੂੰ ਡਰ ਸੀ ਕਿਤੇ ਕੋਈ ਮਠਿਆਈ ਦਾ ਡੱਬਾ, ਜਿਹਦੇ ਵਿੱਚ ਮਠਿਆਈ ਦੀ ਥਾਂ ਦੇ ਉੱਤੇ ਗਹਿਣਾ ਗੱਟਾ ਹੁੰਦਾ ਵੀ ਭਾਈ ਅਫਸਰ ਨੂੰ ਖੁਸ਼ ਕਰਨਾ, ਉਹ ਜਦੋਂ ਗਹਿਣੇ ਗੱਟੇ ਵਾਲਾ ਡੱਬਾ ਫੜਾਉਣ ਆਏ ਤਾਂ ਮਗਰਲੇ ਪਾਸੇ ਸੀਬੀਆਈ ਸਿਵਲ ਵਰਦੀ 'ਚ ਨਾ ਫਿਰਦੀ ਹੋਵੇ, ਸੀਬੀਆਈ ਦੇ ਅਧਿਕਾਰੀ ਹੀ ਨਾ ਕਿਤੇ ਫੜਾਉਣ ਆ ਜਾਣ। ਉਹ ਫਿਰ ਘਰੋਂ ਭੱਜ ਗਏ। ਵੇਹਨੇ ਭਾਈ ਉਹ ਘਰੇ ਕਦੋਂ ਮੁੜਦੇ ਆ, ਵੇਹਨੇ ਆਉਂਦੇ ਸਮੇਂ ਦੇ ਵਿੱਚ ਭੁੱਲਰ ਦੇ ਮਾਮਲੇ ਦੇ ਵਿੱਚ ਹੋਰ ਕੀ ਹੁੰਦਾ, ਵੇਹਨੇ ਆ ਕਿਹੜੇ ਕਿਹੜੇ ਨੇਤਾ ਪੁੱਠੇ ਟੰਗੇ ਜਾਂਦੇ ਆ, ਕਿਹੜੇ ਕਿਹੜੇ ਅਧਿਕਾਰੀ ਨੰਗੇ ਕੀਤੇ ਜਾਂਦੇ ਆ। ਪਰ ਗਲਤ ਕੰਮ ਕਰਨ ਵਾਲੇ ਸਾਰੇ ਨੰਗੇ ਹੋਣੇ ਚਾਹੀਦੇ ਸਨ, ਜੇ ਨਹੀਂ ਹੋਏ ਤਾਂ ਹੋਣੇ ਚਾਹੀਦੇ ਹਨ।